ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਕਹਿੰਦੇ ਵੀ ਫੇਰ ਦੁਬਾਰਾ ਲਹਿਰਾ ਗਾਗਾ ਪਹੁੰਚ ਚੁੱਕੇ ਹਾਂ ਲੱਕੀ ਦੀ ਡੈਰੀ ਤੇ। ਇੱਕ ਤਾਂ ਮੁਰ੍ਹਾ ਦਾ ਕੱਟਾ ਦਿਖਾਵਾਂਗੇ, ਕੁਆਲਿਟੀ ਹੈਗੀ ਆ ਫੁੱਲ ਟੌਪ, ਤੇ ਤਿੰਨ ਦਿਖਾਵਾਂਗੇ ਮੁਰ੍ਹਾ ਨਸਲ ਦੀਆਂ ਕੱਟੀਆਂ ਤੇ ਤਿੰਨ ਦਿਖਾਵਾਂਗੇ ਮੱਝਾਂ। ਇੱਕ ਤਾਂ ਆਹ ਮੱਝ ਦਿਖਾਵਾਂਗੇ, ਪੂਰੀ ਡਬਲ ਹਰਿਆਣੇ ਦੀ ਸ਼ਾਨ ਹੀ ਆ। ਲੱਕੀ ਕਹਿੰਦਾ ਕੱਦ ਵਿੱਡ ਵੀ ਫੁੱਲ ਡਬਲ ਆ, ਸਿੰਗ ਭੋਰਾ ਕੇ ਜ਼ਰੂਰ ਖੁੱਲਾ, ਪਰ ਕੁਆਲਿਟੀ ਟੌਪ ਆ ਝੋਟੀ ਦੀ। ਇੱਕ ਦੋ ਦੰਦ ਦਿਖਾਵਾਂਗੇ, ਪਹਿਲਾ ਸੂਆ, ਤੇ ਇੱਕ ਦੂਜਾ ਸੂਆ ਝੋਟੀ ਦਿਖਾਵਾਂਗੇ, ਤੇ ਬਾਕੀ ਗੱਲਬਾਤ ਤੁਹਾਡੀ ਆਪਾਂ ਲੱਕੀ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਕੱਲੀ ਕੱਲੀ ਦਾ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਲੱਕੀ, ਹੋਰ ਕਿਵੇਂ ਆ?
ਹਾਂ ਜੀ, ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ, ਇੱਕ ਨੰਬਰ ਹੈ ਜੀ।
ਕਿਵੇਂ ਚੱਲਦਾ ਕੰਮ? ਹਾਂ, ਉਹ ਕੰਮ ਦਾਣੇ ਦੀ ਆ ਤਕਰੀਬਨ। ਆਪਾਂ ਪਰਸੋਂ ਪਾਈ ਸੀ ਵੀਡੀਓ ਹਨਾ?
ਹਾਂਜੀ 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 ਹਾਂ,
ਆ ਪਰਸੋਂ ਵੀਡੀਓ ਪਾਈ ਸੀ, ਕੰਮ ਓਕੇ ਚੱਲਦਾ ਜਮਾ?
ਵਧੀਆ ਵਧੀਆ ਜੀ, ਵਧੀਆ।
ਕਿਹੜੇ ਪਾਸੋਂ ਸ਼ੁਰੂ ਕਰ ਲਈਏ?
ਇਧਰੋਂ ਕਰ ਲਓ ਜੀ।
ਉਹ ਗੱਬਣਾ ਤੋਂ ਹਨਾ?
ਹਾਂਜੀ ਕਰ।
ਉਹ ਸਿਰੇ ਵਾਲੀ ਤੇ ਮਾਰ ਦੇ ਗਰੀ ਕੈਮਰਾ। ਆ ਜਾ ਬਾਈ, ਤੋਰੀ ਖੋਲ ਕੇ ਉਹਨੂੰ। ਸੂਆ ਕਿਹੜਾ ਇਹਦਾ ਬਾਈ?
ਦੂਜਾ ਸੂਆ ਜੀ,
ਸੂਆ ਦੂਜਾ, ਤੇ ਦਿਨ ਕਿੰਨੇ ਕ ਕੱਢ ਦੂਗੀ?
ਦਿਨ 5-4 ਦਿਨ ਲਊ ਬਾਈ।
5-4 ਦਿਨ ਬਾਕੀ ਨੇ। ਕੀ ਰਿਕਾਰਡ ਦੱਸਿਆ ਲੱਕੀ ਦਾ?
ਹਾਂ ਜੀ, ਪਲੂਣ ਨੇ ਕੱਢਿਆ ਬਾਈ 12 ਕਿਲੋ ਦੁੱਧ।
ਪਲੂਣ ਦਾ ਹੈਗਾ 12 ਕਿਲੋ ਦਾ ਰਿਕਾਰਡ, ਤੇ ਬਾਡੀ ਵਾਲੀ ਝੋਟੀ ਆ ਗਈ ਹੈ ਨਾ?
ਹਾਂਜੀ ਹਾਂ,
ਬਾਡੀ ਵਾਲੀ ਆ ਗਈ ਝੋਟੀ। ਆਰਡਰ ਦਾ ਸਾਈਜ਼ ਆ ਜਿਹੜਾ ਉਹ ਬਾਕਮਾਲ ਬਣਾਊਗੀ, ਤੇ ਜਿਹੜੀ ਸ਼ੇਪ ਆ ਐਂਡੇ ਲਾ ਦੂਗੀ ਕੰਮ ਜੰਮੀ ਜਦੋਂ ਰੈਡੀ ਹੋਊਗੀ ਜਾ ਕੇ ਨਾ।
ਜਮੀ ਬਾਹਲਾ ਲੇਵਾ ਲਾਉਣਾ ਜੀ ਝੋਟੀ ਨੇ।
ਚਾਰੋਂ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਤੇ ਨਸਲ ਵੀ ਚੰਗੀ ਆ ਝੋਟੀ ਦੀ। ਜਾਤ ਕੁਆਲਿਟੀ ਕੱਦ ਵਿੱਡ ਤੇ ਦਰਮਿਆਨੇ ਚ ਆ ਗਈ, ਨਾ ਤਾਂ ਬਾਹਲੀ ਜ਼ਿਆਦਾ ਵੱਡੀ ਆ ਨਾ ਬਾਹਲੀ ਜ਼ਿਆਦਾ ਛੋਟੀ ਆ। ਜੇ ਕਹਿੰਦੇ ਪਿਓਰ ਮੁਰ੍ਹਾ ਦੀ ਗੱਲ ਕਰ ਲਈਏ, ਹਰਿਆਣੇ ਵਾਲਿਆਂ ਕੋਲ ਜਾ ਕੇ ਕਦੇ ਪੁੱਛੋਗੇ ਤਾਂ ਤੁਹਾਨੂੰ ਉਹ ਆਹ ਢਾਂਚੇ ਦੀ ਮੱਝ ਨੂੰ ਰਿਕਮੈਂਡ ਕਰਨਗੇ ਵੀ ਮੁਰ੍ਹਾ 'ਚ ਇਹ ਪੈਂਦੀਆਂ ਨੇ।
ਹਾਂਜੀ ਹਾਂਜੀ
ਉੱਤੋਂ ਚੌੜੀ ਬਾਡੀ ਵਾਲੀਆਂ, ਅਗਲੇ ਪਾਸਿਓਂ ਪਤਲੀਆਂ, ਪਛਾਂ ਤੋਂ ਚੌੜੀਆਂ ਤੇ ਕੱਦ ਐਡਾ ਕੁ।
ਹਾਂਜੀ
ਉਹ ਕਹਿੰਦੇ ਵੀ ਬਾਹਲੇ ਜ਼ਿਆਦਾ ਵੱਡੇ ਕੱਦ ਕਾਠ ਵਾਲੀ ਮੋਹਰਾ 'ਚ ਨਹੀਂ ਪੈਂਦੀ। ਬਾਕੀ ਸੱਜਣ ਮੇਰੇ ਨਾਲ ਸਾਰੀ ਸਿਆਣੇ ਨੇ ਜਿਹੜੇ ਵੀਡੀਓ ਦੇਖਦੇ ਨੇ। ਸਾਂਭ ਸੰਭਾਲ ਚੰਗੀ ਆ। ਤੇ ਇੱਥੋਂ ਗਰੀ ਦੇ ਆਰਡਰ ਤੇ ਮਾਰਦੀ ਇਹਨਾਂ ਨੇ ਥਣ ਦਾ ਸਾਈਜ਼ ਦਿਖਾ ਦੀ। ਪਹਿਲਾਂ ਨੇ ਲੱਕੀ 12 ਕਿਲੋ ਕੱਢਿਆ, ਐਤਕੀ ਕਿੰਨਾ ਕੁ ਕਢਾ ਦੇਗਾ ਫਿਰ
ਹਾਂਜੀ ਹਾਂਜੀ, 15 ਕਿਲੋ ਦੁੱਧ ਦੇਣਾ ਚਾਹੀਦਾ, ਝੋਟੀ ਪਲੀ ਹੋਈ ਹੈ ਬਾਈ ਐਤਕੀ।
ਜਿਹੜੇ ਹਿਸਾਬ ਨਾਲ ਕੁਆਲਿਟੀ ਇਹਦੀ ਹੈ ਨਾ?
ਹਾਂਜੀ ਹਾਂਜੀ,
ਇੱਥੋਂ ਗਰੀ ਆਰਡਰ ਦਿਖਾ ਦੇ ਜਦੋਂ ਐ ਨੂੰ ਜਾਊਗੀ। ਆਰਡਰ ਦਾ ਸਾਈਜ਼ ਬਹੁਤ ਸੋਹਣਾ ਬਣਾਊ ਤੇ ਬਣਾਊਗੀ ਸ਼ੂ ਤੱਕ ਦਾ ਆਰਡਰ, ਪਛਾਂ ਤੱਕ ਦਾ। ਚਬਾਈ ਚਬੂਈ ਦੀ ਕਿਵੇਂ ਦੱਸੀ ਆ?
ਜਮਾ ਸੋਨੇ ਵਰਗੀ ਨਿਕਲੂ ਜੀ, ਆਪਾਂ ਪਾਸ ਕਰਕੇ ਲਈਏ, ਚੇਪਾ ਮਾਰ ਕੇ ਲਈਏ।
ਠੀਕ ਆ ਗੱਲ। ਆ ਜਾ ਉਰਾਂ ਨੂੰ ਆ ਜਾ।
ਹਾਂਜੀ,
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਅੱਜ ਮੁੱਲ ਨਹੀਂ ਕਰਨਾ ਜੀ, ਦੇਖੋ 1,30,000 ਰੁਪਏ ਦੇਣੀ ਹੈ,
ਠੀਕ ਆ ਜੀ, 1.30 ਦੀ ਦੇਣੀ ਆ, ਥੋੜਾ ਬਹੁਤਾ ਦਾ ਕਰਨਾ ਪਊ ਮਾਨਤਾ ਵਿੱਚੋਂ।
ਮਾੜਾ ਮੋਟਾ ਹੋ ਜਾਊਗਾ ਜੀ।
ਠੀਕ ਹੈ ਗੱਲ।
ਹਾਂ ਜੀ,
ਜੇ ਪਹੁੰਚ ਕਰਾਉਣੀ ਆ ਕਿਸੇ ਨੇ, ਪਹੁੰਚ ਕਰ ਦਾਂਗੇ ਵਿੱਚ ਹੈ, ਟਾਈਟ ਹੋ ਜੂ ਕੰਮ।
ਪਹੁੰਚ ਨਹੀਂ ਹੋਣੀ ਜੀ, ਟਾਈਟ ਹੋ ਜੂ ਜੀ।
ਠੀਕ ਹੈ ਗੱਲ। ਉਹ ਝੋਟੀ ਚੰਗੀ ਕੁਆਲਿਟੀ ਦਾ ਬਾਈ ਕਹਿੰਦਾ ਇਹ ਦੇਵਾਂਗੇ 1,30,000 ਦੀ। ਇਹ ਕਿਵੇਂ ਲੱਕੀ?
ਦੋ ਦੰਦ ਹੈ ਜੀ, ਪਹਿਲਣ ਜਮਾ
ਆ ਗਈ ਮੇਰਾ ਖਿਆਲ ਆ ਜੈਡ ਬਲੈਕ ਨਾ।
ਜੈਡ ਬਲੈਕ ਹੈ ਜੀ, ਬਿਲਕੁਲ ਪਿਓਰ ਬਾਂਗਰ ਦੀ ਕੱਟੀ ਹੈ ਬਾਈ।
ਆ ਤੋਰੀ ਬਾਈ ਖੋਲ ਕੇ ਇਹਨੂੰ। ਇਹ ਬਾਈ ਕਹਿੰਦਾ ਆ ਗਈ ਦੋ ਦੰਦ, ਸੂਆ ਪਹਿਲਾ, ਕਿੰਨੇ ਦਿਨ ਕੱਢ ਦੂਗੀ?
ਦਿਨ ਲੈ ਜੂ ਹਫਤਾ ਬਾਈ।
ਇੱਕ ਹਫਤਾ।
ਹਾਂ ਜੀ,
ਤੇ ਸਿੰਗ ਮੇਰਾ ਖਿਆਲ ਆ ਓਰੀਜਨਲ ਆ ਹਨਾ?
ਜਮਾ ਰਿੰਗ ਸਿੰਗ ਹੈ ਬਾਈ।
ਸਿੰਗ ਆ ਗਿਆ ਜਮਾ ਬੰਦ ਤੇ ਹੈਗਾ ਓਰੀਜਨਲ ਆ, ਤੇ ਆਰਡਰ ਦਾ ਜਿਹੜਾ ਸਾਈਜ਼ ਆ, ਸਾਈਜ਼ ਆਰਡਰ ਦਾ ਇਹ ਵੀ ਸੋਹਣਾ ਬਣਾਊਗੀ ਹਨਾ, ਜਿਵੇਂ ਜਿਵੇਂ ਰੈਡੀ ਹੋਊ।
ਬਹੁਤ ਵਧੀਆ ਜੀ, ਗੋਲਾ ਬਹੁਤ ਵਧੀਆ ਜੀ ਕੱਟੀ ਦਾ।
ਤੇ ਬਾਕੀ ਥਣਾਂ ਦਾ ਜਿਹੜਾ ਗੈਪ ਆ, ਚੰਗੇ ਗੈਪ ਤੇ ਲੱਗੇ ਨੇ ਤੇ ਚਾਰੇ ਹੈਗੇ ਇੱਕੋ ਜਿਹੇ ਨੇ ਲੱਕੀ ਹਨਾ।
ਹਾਂਜੀ ਹਾਂਜੀ ਹਾਂਜੀ,
ਚਵਾਈਆਂ ਚਬੂਈਆਂ ਲੱਗ ਕੇ ਮੁੱਠੀ ਵਾਲਾ ਥਣ ਕੱਢ ਦੂਗੀ ਜਮਾ ਇਹ।
ਐਨ ਰੁਕ ਰੁਕ ਦਾ ਕਰੂ ਜੀ, ਏਰੀਆ ਵਾਲਾ ਚੰਗਾ।
ਆ ਲਿਆ ਲਿਆ ਬਾਈ ਲਿਆ, ਕੋਈ ਨਹੀਂ।
ਲਿਆ ਲਿਆ ਲਿਆ,
ਇੱਥੋਂ ਹੋਰ ਘੁਮਾ ਦੇ ਕੇ ਨਾ ਤੋੜ ਦੇ ਜੇ ਤੁਰਦੀ ਆ ਉਧਰ ਨੂੰ। ਇੱਥੋਂ ਗਹਿਰੀ ਫੇਸ ਤੇ ਮਾਰਦੀ ਓਏ, ਇੱਥੋਂ ਲੰਬਾਈ ਦਿਖਾ ਦੀ ਤੇ ਪਲੀ ਪੁਲੀ ਫੁੱਲਾ ਆ ਗਈ ਜੈਡ ਬਲੈਕ ਜਮਾ।
ਜੈਡ ਬਲੈਕ ਜੀ,
ਆ ਬਿਊਟੀ 'ਚ ਵੀ ਆ ਗਈ ਤੇ ਦੁੱਧ ਦੀ ਕੁਆਲਿਟੀ ਵੀ ਅੱਗੇ ਚੰਗੀ ਪਾ ਸਕਦੀ ਆ ਹਨਾ। ਆ ਲਿਆ ਲਿਆ ਲਿਆ, ਬੋਚ ਕੇ ਲਿਆ, ਕੋਈ ਨਹੀਂ।
ਬਹੁਤ ਵਧੀਆ ਏਰੀਆ ਜੀ।
ਆ ਡਰਾ ਨਾ ਡਰਾ ਨਾ, ਇੱਧਰਲੇ ਬੰਨੇ ਲਿਆ, ਉਧਰੋਂ ਮੋੜੀ ਬਾਈ ਜਾ ਕੇ ਮੜੀ।
ਉਧਰ ਹੋ ਜਾ, ਡੰਡਾ ਲੈ, ਇਧਰਲੇ ਪਾਸੇ ਖੜ ਜਾ, ਡੰਡਾ ਲੈ ਕੇ ਉੱਥੇ ਖੜ ਜਾ।
ਤੇ ਸਿੰਗ ਆ ਗਿਆ ਜਮਾ ਬੰਦ, ਦੰਦ ਪਿਓਰ ਦੋ ਹੀ ਆ।
ਦੋ ਜੀ ਦੋ, ਜ਼ਿੰਮੇਵਾਰੀ ਆਪਣੀ, ਕਰਾਵਾਂਗੇ ਜੀ ਕਰਾਵਾਂਗੇ।
ਚੈੱਕ ਕਰਾ ਦਾਂਗੇ ਕੋਈ ਸੱਜਣ ਲੈਣਾ ਉਹ। ਠੀਕ ਹੈ ਗੱਲ। ਇਹਦੇ ਪੈਸੇ ਕਿੰਨੇ ਲੈ ਲਾਂਗੇ ਲੱਕੀ?
ਇਹਦਾ ਵੀ 1,30,000 ਰੁਪਈਆ ਬਾਈ। ਜੇ ਕਿਸੇ ਵੀਰ ਨੇ ਜੋੜਾ ਲੈਣਾ ਇਹ ਇਕੱਠਾ, ਢਾਈ ਦੀਆਂ ਦੇ ਦਾਂਗੇ।
1 ਲੱਖ। ਹਾਂਜੀ,
ਅੱਜ ਮੁੱਲ ਨਹੀਂ ਕਰਨਾ, ਨਵੇਂ ਸਾਲ ਤੇ ਗਿਫਟ ਹੀ ਦੇਣੇ ਨੇ ਲੋਕਾਂ ਨੂੰ ਬਸ।
ਕੱਲੀ ਕੱਲੀ ਮਿਲੂਗੀ 1,30,000 ਦੀ, 260 ਬਣ ਗਿਆ ਜੋੜਾ, ਬਾਈ ਕਹਿੰਦਾ ਦੇ ਦਾਂਗੇ 2.5 ਲੱਖ ਦਾ।
ਹਾਂਜੀ ਹਾਂ,
ਤੇ ਹੁਣ ਆ ਜਾ ਗੈਰੀ ਇੱਧਰਲੇ ਪਾਸੇ, ਆ ਮੱਝ ਤੇ ਮਾਰ ਦੇ, ਇਹਦਾ ਰੇਲ ਦੇ ਡੱਬੇ ਜਿੱਡੀ ਆ, ਟਰੱਕ ਜਿੱਡੀ ਮਹੀਂ ਆ ਇਹ। ਇਹ ਕਦੋਂ ਸੂਈ ਆ ਲੱਕੀ?
ਕੱਲ ਸੂਈ ਹੈ ਜੀ ਰਾਤ, ਬੱਚਾ ਕੱਟਾ ਜੀ ਪੂਰਾ।
ਬੱਚਾ ਕੀ ਆ ਨਾਲ? ਆ ਗਿਆ ਬੂਰਾ ਹਨਾ।
ਹਾਂਜੀ ਹਾਂਜੀ,
ਇਹ ਕਿਹੜੇ ਇਲਾਕੇ ਚੋਂ ਲਈ ਆ?
ਪਿਓਰ ਬਾਂਗਰ ਦੀ ਹੈ ਬਾਈ। ਪਾਲੇ ਹੋਰੀ ਰਤਨਗੜ੍ਹ ਵਾਲੇ ਆਪਣੇ ਮਿੱਤਰ ਨੇ, ਉਹਨਾਂ ਨੇ ਮੈਂ ਦਵਾਈ ਆਪਦੇ ਚਾਚੇ ਕੋਲ।
ਪਿਓਰ ਠੀਕ ਆ ਗੱਲ।
ਹਾਂ ਜੀ,
ਤੋਰੀ ਬਾਈ ਖੋਲ ਕੇ, ਸੂਆ ਕਿਹੜਾ ਹੋਊਗਾ ਇਹਦਾ?
ਸੂਆ ਤੀਜਾ ਬਾਈ।
ਸੂਆ ਤੀਜਾ ਤੇ ਕੱਦ ਬੈੱਡ ਫੁੱਲ ਡਬਲ ਤੇ ਲੰਬਾਈ ਵੀ ਫੁੱਲੇ ਆ ਗਈ ਹੈ ਨਾ। ਆ ਉਹਨਾਂ ਨੂੰ ਮੋੜ ਲਾ ਬੋਚ ਕੇ, ਬੱਚੇ ਤੇ ਨਾ ਧਰ ਦੇ ਪੈਰ। ਸੂਆ ਤੀਜਾ ਲੱਕੀ ਦਾ ਆ, ਸੂਆ ਤੀਜਾ, ਸਿੰਗ ਜ਼ਰੂਰ ਭੋਰਾ ਕੇ ਖੁੱਲਾ ਪਰ ਜੱਚਦਾ ਬਾਡੀ ਤੇ।
ਹਾਂਜੀ ਹਾਂ, ਹਾਂਜੀ ਹਾਂ, ਚਵਾਈ ਇੱਕ ਨੰਬਰ ਜੀ।
ਚਬਾਈ ਦੀ ਕਿਵੇਂ ਆ ਇਹ? 100 ਦੀ 100।
ਹਾਂ, ਆਪਾਂ ਮੈਂ ਮਾੜੀ ਲੈਣੀ ਨਹੀਂ ਜੀ, 100 ਦੀ 100 ਲੈਣੀ ਹੈ ਮੈਂ ਤਾਂ ਚੋਣ ਦੀ ਤਾਂ, ਚਾਹੇ ਕੋਈ ਹੱਥ ਵੀ ਨਾ ਲਾਵੇ ਇਹਦੇ।
ਇੱਥੋਂ ਘੁਮਾ ਲਓ ਬਾਈ। ਠੀਕ ਆ ਜੀ,
ਡੰਗਰ ਦਾ ਆਪਣਾ ਕੋਈ ਵੀ ਬੰਦਾ ਕਹਿ ਦੇ ਨਾ ਆਈ ਮੰਗਾ ਲੇ ਚਾਹੇ, ਜਮਾ 100 ਦਾ 100 ਹੀ ਮਿਲੂਗਾ।
ਠੀਕ ਆ ਜੀ, ਠੀਕ ਆ ਜੀ।
ਇਸ ਗੱਲ ਦਾ ਕੋਈ ਵਹਿਮ ਨਾ ਕਰੇ, ਚਵਾਈ ਮੇਰੀ ਕੋਈ ਮੈਂ ਵੀ ਨਹੀਂ ਖੋਟੀ ਨਿਕਲਦੀ।
ਉਹ ਵੱਡੀ ਬਹੁਤ ਆ ਹਨਾ।
ਬਾਹਲੀ ਵੱਡੀ ਅੱਜ ਤੱਕ ਹੁਣ ਮਾੜਾ ਜਿਹਾ ਰੁਪਈਆ ਜੀ ਜਾਪੇ ਚੋਂ ਨਿਕਲ ਕੇ ਕਿਰਾ ਪਸ਼ੂ ਹੁੰਦਾ ਨਾ, ਜਦੋਂ ਸਰੀਰ ਸਰੂ ਕੱਸ ਗਈ, ਬਾਹਲੀ ਉੱਚੀ ਲੱਗਣੀ ਆ ਮੈਂ।
ਠੀਕ ਆ ਜੀ, ਹਾਂਜੀ, ਡਬਲ ਬਹੁਤ ਆ। ਇੱਥੋਂ ਤੇਰੇ ਨਾਲ ਗਹਿਰੀ ਅਗਲੇ ਬੰਨੇ ਦਿਖਾਣੀ ਆਰਡਰ ਲਾ ਕੇ ਨੇੜੇ ਸਮਾਰ ਕੇ ਨਾ ਵਿਊ ਕਰਕੇ ਨਾ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਹੌਲੀ ਹੌਲੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬਾਈ ਕਹਿੰਦਾ ਤਾਜੀ ਸੂਈ ਆ, ਇਹ ਤੋਂ ਬਾਅਦ ਕੱਖ ਪੱਠਾ ਖਾਊਗੀ ਹਨਾ, ਖਾ ਪੀ ਕੇ ਬਣੂਗੀ।
ਹਾਂ ਜੀ, 4-5 ਕਿਲੋ ਬੋਲਾ ਚੋਤਾ ਜੀ ਆਪਾਂ ਨੇ, ਬੱਚਾ ਰਜਾਤਾ 3-4 ਕਿਲੋ ਬੋਲਾ ਕੱਢਤਾ ਮੈਂ ਇਹਦਾ।
ਅੱਛਾ ਠੀਕ ਹੈ।
ਹਾਂ ਜੀ, ਦੁੱਧ 17-18 ਕਿਲੋ ਦੁੱਧ ਦੀ ਓਟ ਦਿੱਤੀ ਆ ਬਾਈ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਏਰੀਆ ਤੁਹਾਨੂੰ ਪਤਾ ਇੱਧਰਲਾ ਬਾਂਗਰ ਦਾ ਬੜਾ ਅੱਛਾ ਏਰੀਆ ਹੈਗਾ,
ਬਾਕੀ ਕੱਦ ਵਿੱਡ ਤਾਂ ਬਹੁਤ ਆ ਹਨਾ।
ਬਹੁਤ ਖੁੱਲਾ ਜੀ, ਪਿਓਰ ਜੈਟ ਬਲੈਕ ਹੈ ਨਾਲੇ ਜੀ।
ਬਾਕੀ ਹਰੇਕ ਵੀਡੀਓ 'ਚ ਮੈਂ ਦੱਸਦਾ ਵੀ ਹੁੰਦਾ, ਜਿਹੜੇ ਸੱਜਣ ਨੇ ਚੀਜ਼ ਲੈਣੀ ਹੁੰਦੀ ਹੈ ਉਹਨੇ ਆਪਦੀ ਸਮਝ ਨਾਲ ਖਰੀਦਣੀ ਹੁੰਦੀ ਆ। ਮੇਰਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ ਤੇ ਵਪਾਰੀ ਦਾ ਕੰਮ ਹੁੰਦਾ ਜਿਹੜੀ ਡਿਟੇਲ ਮਾਲਕ ਦੱਸ ਕੇ ਭੇਜਦਾ ਉਹ ਡਿਟੇਲ ਬਈ ਤੁਹਾਨੂੰ ਦੱਸਣੀ। ਤੁਸੀਂ ਲੈਣੀ ਹੁੰਦੀ ਆ ਆਪਦੀ ਨਿਰਖ ਪਰਖ ਤੇ ਆਪਦੀ ਸਮਝ ਨਾਲ।
ਬਿਲਕੁਲ ਜੀ,
ਹਾਂ ਵੀ ਆਪਣੇ ਕੋਲੇ 17 ਪਾ ਦੂਗੀ ਜਾਂ ਆਪਣੇ ਕੋਲੇ 20 ਪਾ ਦੂਗੀ ਜਾਂ ਆਪਣੇ ਕੋਲੇ ਇਹ 15 ਪਾ ਦੂਗੀ।
ਹਾਂਜੀ।
ਇਹਦਾ ਰੇਟ ਲੱਕੀ ਕੀ ਰਹੂਗਾ?
ਇਹਦਾ ਵੀਰੇ 1,40,000 ਰੁਪਏ, ਲੈਣ ਦੇਣ ਵਾਲੀ ਗੱਲ।
ਇਹਦਾ 140, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਤੇ ਹੁਣ ਮਾਰਦੇ ਆਹ ਕੱਟੀਆਂ ਤੇ, ਇਹ ਮੇਰਾ ਖਿਆਲ ਹੈ ਪਿਛਲੀ ਵੀਡੀਓ ਵਾਲੀਆਂ ਨੇ ਹਨਾ।
ਇਹ ਬਾਈ ਹੋ ਗਈ ਜੀ, ਸਾਈ ਪਾਤੀ ਦੀ ਬੰਦੇ ਨੇ, ਸਾਈ ਪਾ ਕੇ ਕੱਲ ਉਹ ਮੈਨੂੰ ਚੈੱਕ ਦੇਣ ਲੱਗ ਗਏ ਹੈ ਜੀ।
ਠੀਕ ਆ, ਠੀਕ ਆ,
ਆਪਾਂ ਚੈੱਕ, ਮੈਂ ਹੁਣ ਵੀ ਕਹਿੰਦਾ ਚੈੱਕ ਆਪਾਂ ਕਿਸੇ ਤੋਂ ਨਹੀਂ ਲੈਣਾ, ਹਾਂ, ਜਾਂ ਖਾਤੇ 'ਚ ਪਵਾਵਾਂਗੇ ਜਾਂ ਵੀ ਕੈਸ਼ ਲਵਾਂਗੇ।
ਠੀਕ ਆ ਜੀ, ਠੀਕ ਆ ਗੱਲ। ਹਾਂ, ਚੈੱਕ ਵਾਲਾ ਸੱਜਣ ਬਾਈ ਕਹਿੰਦਾ ਨਾ ਹੀ ਘੰਟੀ ਮਿਲਾਇਓ ਵੀ ਚੈੱਕ ਤੇ ਕੰਮ ਨਹੀਂ ਹੋਣਾ, ਕੰਮ ਸਾਰਾ ਕੈਸ਼ ਤੇ ਹੀ ਹੋਊਗਾ।
ਹਾਂ ਹਾਂ, ਚੈੱਕ ਤੇ ਆਪਾਂ ਦੇਣੀ ਨਹੀਂ, ਕੈਸ਼ ਤੇ ਜੀ।
ਹਾਂ, ਇੱਕ ਵਾਰੀ ਡਿਟੇਲ ਦੁਬਾਰਾ ਦੱਸ ਦੇ ਜਿਹੜੇ ਸੱਜਣ ਨਵੇਂ ਦੇਖਣਗੇ। ਉਹ ਇੱਕ ਨੰਬਰ ਵਾਲੀ ਕੱਟੀ ਦੀ ਉਮਰ ਕਿੰਨੀ ਸੀ?
ਉਹਦੀ 1 ਸਾਲ ਜੀ, ਇਹਦੀ 9 ਮਹੀਨੇ, ਇਹਦੀ 14 ਮਹੀਨੇ।
ਇਹਦੀ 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 14। ਕੀ ਰੇਟ ਕਰਿਆ ਸੀ ਆਪਾਂ ਇਹਦਾ ਪਿਛਲੀ ਵੀਡੀਓ 'ਚ ਲੈਣ ਦੇਣ ਜਾਂ?
ਆਪਾਂ ਕਰੇ 68,000 ਰੁਪਏ ਜੀ।
ਠੀਕ ਹੈ,
ਅੱਜ ਵੀ ਨਹੀਂ ਆਪਾਂ ਵੱਧ ਮੰਗਣੇ, 65,000 ਦੀਆਂ ਹੋਈਆਂ ਜੀ, 65 ਦੀਆਂ ਦਵਾਂਗੇ।
ਠੀਕ ਹੈ। 65 ਦੀਆਂ ਵੇਚੀਆਂ ਦੀ ਤੇ 65 ਦੀ ਤਿੰਨੇ ਦੇ ਦਾਂਗੇ ਜੇ ਕਿਸੇ ਸੱਜਣ ਨੇ ਲਿਜਾਣੀਆਂ ਨੇ।
ਹਾਂ ਜੀ ਹਾਂ, ਜਮਾ ਜ਼ਿੰਮੇਵਾਰੀ ਹੈ ਜੀ।
ਥਣ ਚਾਰਾਂ ਦੀ ਸਿੰਗਲ ਚਾਰ ਨੇ ਹਨਾ, ਤਿੰਨਾਂ ਦੀ।
ਹਾਂਜੀ ਹਾਂਜੀ,
ਹਾਂ, ਤੇ ਇੱਕ ਆਹ ਕੱਟਾ ਕਰੀ ਡਰਦਾ ਜ਼ਰੂਰ ਆ ਥੋੜਾ ਜਿਹਾ। ਤੁਰਪੂਗਾ ਬਾਈ ਖੋਲ ਕੇ, ਤੋਰੀ ਖੋਲ ਕੇ ਬਾਈ ਮਾੜਾ ਜਿਹਾ ਤੋਰੀ ਇਹਨੂੰ ਤੋੜ ਦੇ।
ਹਾਂ, ਤੁਰ ਪੂਗਾ ਜੀ, ਤੁਰ ਪੂਗਾ। ਤੋਰੋ ਜੀ, ਸੋਚ ਕੇ ਤੋਰ, ਦੋ ਜਣੇ ਫੜ ਕੇ ਤੋਰ ਦੋ ਸਰ ਵੀ, ਡੰਡਾ ਧਰ ਕੇ ਦੋਨੇ ਪਾਸੇ ਫੜ ਲਓ ਮੂਹਰਾ,
ਹਾਂ, ਸਾਈਡ ਨੂੰ ਹੋ ਕੇ ਦਿਖਾ ਦੀ ਗਰੀ। ਇਹਦੀ ਉਮਰ ਕਿੰਨੀ ਕਾ ਬਾਈ?
ਦੋਨੇ ਪਾਸੇ ਮੂਹਰਾ ਫੜ ਲਓ, ਮੂਹਰਾ ਫੜੋ, ਮੂਹਰਾ ਦੋਨੇ ਪਾਸੇ।
ਬੋਚ ਕੇ ਬੋਚ ਕੇ ਉੱਡੂਗਾ ਇਹ ਮੈਨੂੰ ਲੱਗਦਾ ਢੰਗ ਇਹਦਾ।
ਜਾਨ ਹੈ ਨਾ, ਜਵਾਨੀ ਛਾਲਾਂ ਮਾਰਦੀ ਹੈ।
ਇਹਦੀ ਉਮਰ ਕਿੰਨੀ ਆ ਲੱਕੀ?
1 ਸਾਲ ਦਾ ਹੋਇਆ ਬਾਈ।
ਸਿਰਫ ਇੱਕ ਸਾਲ ਦੀ, ਕੱਦ ਕਾਠ ਬਹੁਤ ਹੈ।
ਹਾਂ ਜੀ ਹਾਂ, ਕੱਟਾ ਬਾਹਲਾ ਪਿਆਰਾ, ਮੈਨੂੰ ਤਾਂ ਸੋਹਣਾ ਲੱਗਿਆ, ਮੈਂ ਤਾਂ ਲੈ ਲਿਆ।
ਤੇ ਗਰੀ ਦੇ ਟੈਸਟੀਕਲ ਦਿਖਾ ਦੂੰਗਾ, ਮੇਨ ਇਹਦੇ ਟੈਸਟੀਕਲ ਹੀ ਹੁੰਦੇ ਨੇ ਨਾ ਚੰਗੇ, ਜਿਵੇਂ ਆਪਾਂ ਕਹਿ ਲਈਏ ਚੰਗੇ ਝੋਟੇ ਦੀ ਸ਼ੇਪ ਦੇ ਨੇ।
ਹਾਂਜੀ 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 ਹਾਂਜੀ
ਤੇ ਆ ਹੈਗੇ ਪਛਾਣ ਨੂੰ ਤੇ ਚੌੜੇ ਨੇ ਪੂਰੇ, ਟੇਢੇ ਵਿੰਗੇ ਨਹੀਂ ਹੈਗੇ ਕਿਸੇ ਵੀ ਪੱਖ ਤੋਂ।
ਹਾਂਜੀ, ਨਾ ਨਾ ਨਾ, ਕੋਈ ਫਰਕ ਨਹੀਂ ਜੀ ਆਪਾਂ ਨੂੰ, ਜੇ ਪਿਆਰਾ ਅੱਗੇ ਆਪਾਂ ਤਾਂ ਲਿਆ ਬਾਈ, ਨਹੀਂ ਮੈਂ ਛੇਤੀ ਲੈਂਦਾ ਨਹੀਂ ਚੀਜ਼, ਆਪਾਂ ਉਹੀ ਪੀਸ ਲੈਂਦੇ ਆ ਜਿਹੜਾ ਆਪਣੇ ਮਨ ਨੂੰ ਜੱਚ ਜੇ।
ਠੀਕ ਆ, ਠੀਕ ਆ। ਸਾਈਡ ਤੋਂ ਦਿਖਾ ਦਿਓ, ਤੰਗ ਨਾ ਕਰੋ ਜ਼ਿਆਦੇ। ਤੇ ਬਾਡੀ ਆ ਗਈ ਚੰਗੀ ਇਹਦੀ ਪੂਰੀ ਚੜਾਈ ਚ।
ਛੱਡ ਦੇ ਸਰ ਵੀ, ਛੱਡ ਦੇ, ਛੱਡ ਦੇ,
ਬੋਚ ਕੇ ਬੋਚ ਕੇ ਬੋਚ ਕੇ ਛੱਡ ਦੇ, ਲਿਆ ਕੋਈ ਨਹੀਂ।
ਮੈਂ ਕੈਮਰੇ ਡਰਦਾ ਹੂੰ, ਕੁਛ ਨਹੀਂ ਕਹਿੰਦਾ ਸੀ।
ਪਾਲਿਆ ਪੂਰਾ ਸ਼ੌਂਕ ਨਾਲ ਹੋਇਆ ਕਿਸੇ ਨੇ ਨਾ।
ਬਾਹਲਾ ਦੁੱਧ ਪਿਆ ਹੋਇਆ ਜੀ ਬੰਦੇ ਨੇ, ਉਹ ਵੀ ਬਾਂਕਰ ਚ ਹੀ ਲਿਆ ਬਾਈ, ਉਧਰ ਹੀ ਮਈਆਂ ਲਈਆਂ ਤੇ ਮੇਰੇ ਫਿੱਟ ਆ ਗਿਆ, ਆਪਾਂ ਲੈ ਲਿਆ।
ਠੀਕ ਆ ਗੱਲ, ਠੀਕ ਆ ਜੀ। ਆ ਟੈਸਟੀਕਲ ਦਿਖਾ ਦੇ ਗਰੀ ਇਹਦੇ,
ਆ ਦੇ ਬਾਈ।
ਕਿਉਂਕਿ ਮੇਨ ਜ਼ਰੂਰੀ ਇਹ ਹੁੰਦੇ ਨੇ। ਥੋੜੇ ਠੰਡ ਕਰਕੇ ਜ਼ਰੂਰ ਉਹ ਕਰੀ ਖੜਾ, ਪਰ ਟੇਢੇ ਵਿੰਗੇ ਨਹੀਂ ਹੈਗੇ ਬਾਈ ਇਹਦੇ ਬੱਚਿਆਂ ਦੇ ਨਾ ਆਰਡਰ ਸੋਹਣੇ ਆਉਣਗੇ ਅੱਗੇ, ਤੇ ਪਛਾਣ ਨੂੰ ਕੱਢੂਗਾ ਤੇ ਚੌੜੇ ਰੱਖੂਗਾ ਪੂਰੇ।
ਹਾਂ ਜੀ, ਕੁਛ ਨਮਾਤਾ ਨਾ ਜੀ ਉਹਦੇ ਕਰਕੇ।
ਇਹਦੇ ਲੱਕੀ ਪੈਸੇ ਕਿੰਨੇ ਲੈ ਲਾਏ ਕੱਟੇ ਦੇ ਆਪਾਂ?
ਇਹਦਾ ਵੀਰੇ ਮੁੱਲ ਤਾਂ ਦੇਖੋ ਗੁਰੂ ਕੁਛ ਮਰਜ਼ੀ ਕਰੀ ਚੱਲੀਏ, ਮੁੱਲ ਨਹੀਂ ਕਰਨਾ ਅੱਜ ਆਪਾਂ ਨੇ।
ਹਾਂਜੀ, ਠੀਕ ਹੈ।
40,000 ਦਾ ਕੱਟਾ ਦੇ ਦਾਂਗੇ।
40 ਦਾ।
ਹਾਂ ਜੀ, ਇਹ ਸਰਕਾਰੀ ਸੀਮਨੇ ਹੈ ਵੀਰੇ।
ਕਿਹੜੇ ਟੀਕੇ ਦਾ ਕੁਝ ਪਤਾ ਇਹਦਾ? ਉਧਰ ਦਾ ਹਰਿਆਣੇ ਦਾ HLDB ਦਾ।
ਹਾਂਜੀ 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 ਹਾਂਜੀ।
ਇਹਦੀ ਮਾਂ ਦਾ ਦੁੱਧ ਕੁਛ
ਦੁੱਧ 20 ਕਿਲੋ, ਬਾਹਲੀ ਵੱਡੀ, ਘਰੇ ਖੜ ਕੇ ਦੇਖ ਕੇ ਆਇਆ ਮੈਂ, ਝੋਟੀ ਬਹੁਤ ਵੱਡੀ ਹੈ।
ਦਿਖਾ ਦਾਂਗੇ ਆਪਾਂ, ਫੋਟੋ ਵੀਡੀਓ ਮੰਗਾ ਕੇ ਦੇ ਦਾਂਗੇ।
ਹੈ ਜੀ, ਮੰਗਾ ਲਾਂਗੇ, ਮੰਗਾ ਲਾਂਗੇ ਜੀ, ਮੰਗਾ ਕੇ ਦੇ ਦਾਂਗੇ ਜੀ, ਕੋਈ ਮੰਗੂਗਾ।
ਠੀਕ ਹੈ ਗੱਲ।
ਹਾਂ ਜੀ
ਫੋਟੋ ਵੀਡੀਓ ਬਾਈ ਕਹਿੰਦਾ ਮੰਗਾ ਕੇ ਦੇ ਦਾਂਗੇ, ਪਰ ਇੱਕ ਸਾਲ ਦੇ ਹਿਸਾਬ ਨਾਲ ਯਾਰ ਇਹਦਾ ਕੱਦ ਬਹੁਤ ਆ, ਬਾਡੀ ਸੋਹਣੀ ਬਣਾਊਗਾ ਸਾਲ ਦੇ ਹਿਸਾਬ ਨਾਲ। ਹਰੇਕ ਪੱਖ ਤੋਂ ਲਾਜਵਾਬ ਆ ਗਿਆ, ਟੈਸਟੀਕਲਾਂ ਤੋਂ ਲਾ ਕੇ, ਬਾਡੀ ਤੋਂ ਲਾ ਕੇ ਹਨਾ, ਸਿੰਗ ਦੀ ਕੁਆਲਿਟੀ ਤੋਂ ਲਾ ਕੇ।
ਹਾਂਜੀ ਹਾਂ,
ਇਹ ਦੇ ਦਾਂਗੇ ਆਪਾਂ 40 ਦਾ, ਮਾਨਤਾਨ ਉਹ ਚੋਂ ਕਰ ਦਾਂਗੇ ਜੇ ਕਿਸੇ ਨੇ ਚਾਰੇ ਪੀਸ ਹੀ ਲੈਣੇ ਹੋਏ।
ਜੇ ਕੋਈ ਚਾਰੇ ਲਊਗਾ ਇਕੱਠੇ ਤਾਂ ਪਹੁੰਚ ਕਰ ਦਾਂਗੇ 100 ਕਿਲੋਮੀਟਰ ਦੀ, ਆਉਣ ਜਾਣ 200 ਕਿਲੋਮੀਟਰ ਦੀ ਪਹੁੰਚ ਦੇ ਦਾਂਗੇ।
ਠੀਕ ਹੈ ਗੱਲ।
ਹਾਂ ਜੀ, 62396 ਜੀ, 08892 ਜੀ।
ਨੰਬਰ ਬੋਲ ਦਿਓ ਜੀ। ਹਾਂਜੀ, 62396 08892। ਸੱਜਣੋ ਨੰਬਰ ਲੱਕੀ ਦਾ ਮਿਲਿਆ ਲਿਓ। ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।